ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਨਾਲ। ਸੋ ਹੁਣ ਹੋ ਗਿਆ ਜੀ ਨਾਸ਼ਤੇ ਦਾ ਟਾਈਮ। ਚਾਹ ਵਗੈਰਾ ਅਸੀਂ ਪੀ ਲਈ ਸੀ, ਮੈਂ ਨਹਾ ਲਈ ਸੀਗੀ ਸੁਬਹ। ਔਰ ਛੋਟੇ ਬੇਟੇ ਦੀ ਤਬੀਅਤ ਠੀਕ ਹੈਗੀ, ਬਟ ਵੱਡੇ ਬੇਟੇ ਤੇ ਪੂਰੀ ਰਾਤ ਆ ਜਿਹੜਾ ਦਰਦ ਹੋਈ ਜਾ ਰਿਹਾ ਸੀਗਾ, ਤਾਂ ਉਹਦੇ ਕਰਕੇ ਸਾਡੀ ਨੀਂਦ ਵੀ ਜਿਹੜੀ ਪੂਰੀ ਨਹੀਂ ਹੋਈ ਹੈਗੀ। ਸੋ ਚਾਹ ਵਗੈਰਾ ਦਿੱਤੀ ਸੀਗੀ ਤੇ ਹਸਬੈਂਡ ਨੇ ਮੇਰੇ ਉਹ ਅਜੇ ਆਏ ਨਹੀਂ ਹੈਗੇ। ਸੋ ਉਹਨਾਂ ਲਈ ਪਾਣੀ ਮੈंने ਗਰਮ ਲਗਾਤਾ, ਉਹ 15-20 ਮਿੰਟਾਂ 'ਚ ਆ ਜਾਣਗੇ। ਸੋ ਹੁਣ ਬਣਾਉਂਦੇ ਹਾਂ ਜੀ ਆਪਾਂ ਨਾਸ਼ਤਾ। ਨਾਸ਼ਤੇ ਦੇ ਵਿੱਚ ਬਣਾਵਾਂਗੇ ਅੱਜ ਮਿੱਸੀ ਰੋਟੀ ਔਰ ਚਟਨੀ, ਔਰ ਦੁਪਹਿਰੇ ਦਾ ਦੇਖਦੇ ਅੱਗੇ ਕੀ ਬਣਾਵਾਂਗੇ। ਸੋ ਪਹਿਲਾਂ ਬਣਾਉਂਦੇ ਹਾਂ ਜੀ ਮਿੱਸੀਆਂ ਰੋਟੀਆਂ।
ਆਪਾਂ ਗੁੰਨ ਰਹੇ ਹਾਂ ਜੀ ਆਟਾ। ਇਹਦੇ ਵਿੱਚ ਲਿਆ ਕਣਕ ਦਾ ਆਟਾ, ਬੇਸਣ, ਪਿਆਜ਼, ਨਮਕ, ਮਿਰਚ ਵਗੈਰਾ ਐਡ ਕੀਤਾ। ਸੋ ਇਹਨੂੰ ਆਪਾਂ ਗੁੰਨ ਲੈਂਦੇ ਹੈਗੇ। ਹੁਣ ਆਟਾ ਗੁੰਨ ਕੇ ਰੈਡੀ ਕਰਤਾ ਤੇ ਬਣਾਉਂਦੇ ਹੈਗੇ ਜੀ ਰੋਟੀ।
ਇਹਦੇ ਵਿੱਚ ਘਿਓ, ਚਟਨੀ ਆਪਣੀ ਬਣ ਗਈ ਸੀਗੀ। ਚਟਨੀ ਨੂੰ ਆਪਾਂ ਤੜਕ ਲੈਂਦੇ ਹਾਂ। ਚਟਨੀ ਇਹਦੇ ਵਿੱਚ ਅਸੀਂ ਗ੍ਰਾਈਂਡਰ 'ਚ ਪਾ ਲੈਂਦੇ ਹਾਂ। ਬੇਟਾ ਕਰਦਾ ਪਿਆ ਜੀ ਰੈਸਟ, ਇਹ ਕਰਦਾ ਕਲਰ। ਇਹਨੂੰ ਕਾਪੀ ਪੈਨਸਲ ਦੇ ਦਿਓ, ਕੁਛ ਵੀ ਛੋਟੀ ਚੀਜ਼ ਦੇ ਦਿਓ, ਉਸੇ ਨਾਲ ਹੀ ਖੇਲਣ ਲੱਗ ਜਾਂਦਾ ਹੈਗਾ।
ऐसे नहीं होता मेरे कलर।
ਹੋਏਗਾ ਬੇਟੇ, ਕਰੋ।
करो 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 क्या जा रहे
कहाँ आ रहा है काला कलर?
एक करो करो रहा था।
<laughs>
एक कर रहा पता ही।
ਇਹਨੂੰ ਖਵਾਉਂਦੇ ਹੁਣ ਰੋਟੀ। ਸੋ ਹੁਣ ਨਾਸ਼ਤਾ ਕਰਾਉਂਦੇ ਹਾਂ ਬੇਟੇ ਨੂੰ। ਨਾਸ਼ਤਾ ਬਣ ਗਿਆ ਸੀ ਆਪਣਾ। ਵੱਡਾ ਬੇਟਾ ਸੋ ਰਿਹਾ ਹੈਗਾ, ਸੋ ਉਹਨੂੰ ਦੇਵਾਂਗੇ ਬਾਅਦ ਦੇ ਵਿੱਚ, ਹਜੇ ਉਹ ਮੈਡੀਸਨ ਲੈ ਕੇ ਸੋਇਆ ਗਾ।
ਸੋ ਇੱਥੇ ਬੇਟਾ ਕਰਦਾ ਪਿਆ ਜੀ ਮੇਰੀ ਹੈਲਪ। ਸੋ ਧੁੱਪ 'ਚ ਨਿਕਲੀ ਹੋਈ ਸੀ ਕਿ ਧੁੱਪ 'ਚ ਬੈਠੇ ਸੀ ਅਸੀਂ। ਸੋ ਸਵੇਰੇ ਆਪਾਂ ਆਲੂ ਮਟਰ ਬਣਾਵਾਂਗੇ ਤੇ ਹੈਲਪ ਕਰ ਰਿਹਾ ਮੇਰੀ, ਹਰ ਕੰਮ ਦੇ ਵਿੱਚ ਹੈਲਪ ਕਰਦਾ ਗਾ। ਅਗਰ ਭਾਂਡੇ ਵਗੈਰਾ ਧੋਣੇ ਹੋਣਗੇ ਤਾਂ ਉਸ ਤੋਂ ਪਹਿਲਾਂ ਸਾਰੇ ਭਾਂਡੇ ਆ ਜਿਹੜੇ ਇਕੱਠੇ ਕਰਕੇ ਲਿਆਉਂਦਾ ਹੁੰਦਾ ਗਾ, ਸਿੰਕ ਦੇ ਵਿੱਚ ਰੱਖ ਦਿੰਦਾ ਗਾ। ਔਰ ਅਗਰ ਕੱਪੜੇ ਵਗੈਰਾ ਵਾਸ਼ ਕੀਤੇ ਹੋਣਗੇ, ਕੱਪੜੇ ਸੁੱਕਣੇ ਪਾਉਂਗੀ ਤਾਂ ਕੱਪੜੇ ਵਾਲੇ ਜਿਹੜੀਆਂ ਚਿਮਟੀਆਂ ਹੁੰਦੀਆਂ ਨੇ ਉਹ ਲਿਆ ਲਿਆ ਕੇ ਫੜਾਉਂਦਾ ਹੁੰਦਾ ਗਾ।
ਡਿਨਰ ਦੇ ਵਿੱਚ ਆਪਾਂ ਬਣਾਵਾਂਗੇ ਜੀ ਚੂਰੀ। ਭਾਰੀ ਰੋਟੀ ਬਣਾ ਲਈਆਂ ਸੀਗੀਆਂ, ਇਹਨਾਂ ਨੂੰ ਚੂਰ ਲਾਂਗੇ।
ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ।
ਚੂਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਾਂਗੇ ਜੀ ਗੁੜ ਔਰ ਪਾਵਾਂਗੇ ਆਪਾਂ ਘਿਓ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਚੂਰ ਲਾਂਗੇ, ਬਹੁਤ ਬਾਰੀਕ ਕਰ ਲਾਂਗੇ ਹੱਥਾਂ ਨਾਲ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਲਾਵਾਂਗੇ। ਇੱਦਾਂ ਹੀ ਆਪਾਂ ਚੰਗੀ ਤਰ੍ਹਾਂ ਗੁੰਨਦੇ ਰਹਾਂਗੇ ਜਦੋਂ ਤੱਕ ਕਿ ਗੁੜ ਅਤੇ ਘਿਓ ਆ ਜਿਹੜਾ ਮਿਕਸ ਨਹੀਂ ਹੁੰਦਾ ਅਤੇ ਬਾਰੀਕ ਨਹੀਂ ਹੁੰਦਾ ਬਿਲਕੁਲ ਹੀ ਰੋਟੀ। ਸੋ ਫਿਰ ਉਸ ਤੋਂ ਬਾਅਦ ਆਪਾਂ ਪੱਟ ਲਵਾਂਗੇ ਜੀ ਇਹਨਾਂ ਦੀਆਂ ਪਿੰਨੀਆਂ। ਸੋ ਬਹੁਤ ਟੇਸਟੀ ਲੱਗਦੇ ਹੁੰਦੇ ਹੈਗੇ ਦੁੱਧ ਨਾਲ, ਚਾਹ ਨਾਲ, ਠੰਡ ਦੇ ਵਿੱਚ। ਸੋ ਇੱਥੇ ਬੇਟਾ ਕਰਦਾ ਪਿਆ ਜੀ ਉਹਦੇ ਪਾਪਾ ਨਾਲ ਮਸਤੀ, ਉਹਨਾਂ ਦੇ ਲਗਾਉਂਦਾ ਇਹ ਠੰਡੇ ਹੱਥ ਗਰਦਨ 'ਤੇ। ਇਹ ਸਾਰਾ ਦਿਨ ਐਵੇਂ ਹੀ ਕਰਦਾ ਗਾ, ਛੇੜਦਾ ਬਹੁਤ ਆ, ਬਹੁਤ ਖੇਲਦਾ ਗਾ, ਸਿਆਣਾ ਵੀ ਬਹੁਤ ਆ, ਗੱਲਾਂ ਵੀ ਬਹੁਤ ਮੰਨਦਾ ਗਾ। ਅਤੇ ਹੁਣ ਇਹਦੇ ਪਾਪਾ ਨੂੰ ਜਿਹੜਾ ਠੰਡ ਜ਼ਿਆਦਾ ਲੱਗਦੀ, ਉਹ ਠੰਡੇ ਹੱਥ ਨਹੀਂ ਲਵਾਉਂਦੇ ਹੁੰਦੇ। ਸੋ ਇਹ ਲਾ ਰਿਹਾ ਠੰਡੇ ਹੱਥ ਉਹਨਾਂ ਦੇ ਧੱਕੇ ਨਾਲ। ਅਤੇ ਹੁਣ ਕਰੂਗਾ ਇਹ ਬੋਕਸਿੰਗ। ਇਹ ਆਹ ਦੇਖੋ, ਬੋਕਸਿੰਗ ਵੀ ਕਰਦਾ, ਕਦੇ ਠੰਡੇ ਹੱਥ ਵੀ ਲਾਉਂਦਾ ਗਾ। ਬਹੁਤ ਸ਼ਰਾਰਤੀ ਬੱਚਾ ਇਹ।
ਏ ਏ ਏ ਏ। ਫਿਰ ਬੁਖਾਰ ਹੋ ਜਾਊਗਾ, ਹੁਣ ਖੇਡੀ ਚੱਲ। ਇਹ ਕਰ ਲੈ ਬਾਲ ਪਰਾਂ ਸੈੱਟ ਲੈ, ਇਹ ਜ਼ੁਲਫਾਂ ਸਵਾਰ।
ਇਹ ਸੀ ਸਾਡਾ ਅੱਜ ਦਾ ਵਲੌਗ। ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮਿਲਦੇ ਹਾਂ ਜੀ ਕੱਲ੍ਹ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।